ਸਮਾਣੇ ਵਾਲਿਓ, ਆ ਤੁਹਾਡਾ ਠਾਠਾਂ ਮਾਰਦਾ ਇਕੱਠ ਅੱਜ। ਅੱਜ 27 ਜਨਵਰੀ ਹੋ ਗਈ, ਦਿਨ 10 ਵੀ ਨਹੀਂ ਰਹੇ, 4, ਬਸ 8 ਦਿਨ ਰਹਿ ਗਏ। 8 ਦਿਨਾਂ ਬਾਅਦ ਇੱਕ ਨਵਾਂ ਸੂਰਜ ਚੜ੍ਹਾ ਦਿਓ, ਉਹ ਤੁਸੀਂ ਚੜ੍ਹਾਉਣਾ ਹੈ। ਅਸੀਂ ਤਾਂ ਤੁਹਾਨੂੰ ਸਿਰਫ ਦੱਸ ਹੀ ਸਕਦੇ ਹਾਂ, ਫੈਸਲਾ ਤੁਸੀਂ ਕਰਨਾ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਲੋਕਤੰਤਰ ਦੇ ਵਿੱਚ ਮਾਲਕ ਤੁਸੀਂ ਹੋ, ਲੋਕਤੰਤਰ 'ਚ ਮਾਲਕ ਤੁਸੀਂ ਹੋ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਬਟਨ ਜਦੋਂ ਦੱਬੋਗੇ ਤਾਂ ਸਮਝ ਲਓ ਤੁਸੀਂ ਉਸ ਕ੍ਰਾਂਤੀ ਦੇ ਵਿੱਚ ਹਿੱਸਾ ਪਾਓਗੇ। ਬਟਨ ਜਦੋਂ ਦੱਬੋਗੇ ਤਾਂ ਸਮਝ ਲਓ ਤੁਸੀਂ ਆਪਣਾ ਨਾਮ ਇਤਿਹਾਸ ਦੇ ਵਿੱਚ, ਹਿਸਟਰੀ ਦੇ ਪੰਨਿਆਂ 'ਚ ਸੁਨਹਿਰੀ ਅੱਖਰਾਂ 'ਚ ਲਿਖਾਓਗੇ। ਇਹਨਾਂ ਨੂੰ ਹਰਾਓ, ਸਾਰਿਆਂ ਨੂੰ, ਸਾਰਿਆਂ ਨੂੰ ਹਰਾਓ ਇਹਨਾਂ ਨੂੰ। ਵੀਰੋ, ਵੀਰੋ, ਇੰਟੈਲੀਜੈਂਸੀ ਦੀ ਰਿਪੋਰਟ ਆਈ ਹੈ ਲੇਟੈਸਟ, ਕਿਉਂਕਿ ਹੁਣ ਸਾਨੂੰ ਹੀ ਦੱਸਦੇ ਆ ਨਾ, ਉਧਰ ਦਾ ਕੀ ਦੱਸਣਗੇ ਹੁਣ ਉਹ। ਕਹਿੰਦੇ ਆਮ ਆਦਮੀ ਪਾਰਟੀ ਦੀਆਂ 100 ਤੋਂ ਵੱਧ ਸੀਟਾਂ ਆ ਰਹੀਆਂ ਤੇ ਦੋਨੇ ਬਾਦਲ ਹਾਰ ਰਹੇ ਨੇ। ਅੱਛਾ ਜੀ, ਮੈਂ ਕਿਹਾ ਚਲੋ ਵਧੀਆ ਹੈ। ਸੋ ਵੀਰੋ, ਇਹ ਪਿਆਰ ਹੈ ਤੁਹਾਡਾ। ਇਹ ਸਾਡੇ ਤੋਂ ਨਹੀਂ ਡਰਦੇ, ਇਹ ਸਾਡੇ ਤੋਂ ਨਹੀਂ ਡਰਦੇ, ਇਹ ਭਗਵੰਤ ਮਾਨ ਤੋਂ ਨਹੀਂ ਡਰਦੇ, ਇਹ ਕੇਜਰੀਵਾਲ ਤੋਂ ਨਹੀਂ ਡਰਦੇ। ਆਹ ਜਿਹੜੇ ਬੈਠੇ ਹੋ ਜੁਗਨੂ ਜਗਾਈ, ਇਹ ਤੁਹਾਡੇ ਤੋਂ ਡਰਦੇ ਆ, ਇਹ ਤੁਹਾਡੇ ਤੋਂ ਡਰਦੇ ਆ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਜਦੋਂ ਤੁਸੀਂ ਮਸ਼ੀਨ ਦਾ ਬਟਨ ਦੱਬੋਗੇ ਝਾੜੂ ਵਾਲਾ, ਇੱਕ ਆਵਾਜ਼ ਆਊਗੀ ਟੀ, ਇਹਦਾ ਮਤਲਬ ਵੋਟ ਪੈਗੀ। ਫਿਰ ਅਗਲਾ ਆਊਗਾ, ਉਹ ਵੀ ਦੱਬੂਗਾ, ਫਿਰ ਚੀਕ ਜਿਹੀ ਨਿਕਲੂਗੀ ਮਸ਼ੀਨ ਦੀ ਟੀ। ਅਸਲ 'ਚ ਇਹ ਮਸ਼ੀਨ ਦੀਆਂ ਚੀਕਾਂ ਨਹੀਂ, ਕਾਂਗਰਸੀਆਂ ਤੇ ਅਕਾਲੀਆਂ ਦੀਆਂ ਚੀਕਾਂ ਨੇ। ਮੈਨੂੰ ਪੱਕਾ ਪਤਾ ਹੈ, ਫੈਸਲਾ ਤੁਸੀਂ ਕਰੀ ਬੈਠੇ ਹੋ ਵੀ ਕਿਹਨੂੰ ਵੋਟ ਪਾਉਣੀ ਹੈ। ਤੁਸੀਂ ਤਾਂ ਬਸ ਊਈਂ ਹੁਣ ਨਜ਼ਾਰੇ ਜਿਹੇ ਲੈਂਦੇ ਹੋ। ਮੈਂ ਸਭ ਪਤਾ, ਮੈਂ ਐਕਸਰੇ ਕਰੀ ਬੈਠਾ ਮੈਂ ਸਾਰਾ। ਮੈਨੂੰ ਸਭ ਪਤਾ ਤੁਹਾਡੇ ਦਿਲ 'ਚ ਕੀ ਹੈ। ਉਹ ਭਗਵੰਤ ਮਾਨ ਨੂੰ ਬੁਲਾ ਲਓ, ਚਾਰ ਨਾਅਰੇ ਲਾ ਲਾਂਗੇ ਓਏ। ਹੈਨਾ? ਉਹ ਜਦ ਮੋਟਰਸਾਈਕਲ ਗਾਣਾ, ਚਾਰ ਗੇੜੇ ਕਰ ਲਾਂਗੇ। ਤੁਸੀਂ ਦਿਨ ਕੱਟੀਆਂ ਜਿਹੀਆਂ ਕਰਦੇ ਹੋ। ਸੋ ਇਸ ਕਰਕੇ ਮੈਨੂੰ ਸਾਰਾ ਪਤਾ ਹੈ। ਹੁਣ ਕੋਈ ਫਰਕ ਨਹੀਂ ਪੈਣਾ, ਵਿੱਚੋਂ ਹੀ ਕੈਪਟਨ ਆ ਗਿਆ, ਹੁਣ ਤਾਂ ਭਾਵੇਂ ਓਬਾਮੇ ਨੂੰ ਬੁਲਾ ਲਓ। ਹੁਣ ਨਹੀਂ ਲੈ ਸਾਡੇ ਕੰਧ ਤੇ ਲਿਖ ਜਾਂਦੇ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ।
ਮੈਂ ਦੱਸਦਾ ਕੈਪਟਨ ਸਾਹਿਬ ਕੀ ਚਾਹੁੰਦੇ ਆ ਲੋਕ, ਤੁਸੀਂ ਤਾਂ ਆਏ ਨੀ ਨਾ ਭਜੇ।
ਚਾਹੁੰਦਾ ਹੈ ਪੰਜਾਬ ਕੈਪਟਨ ਦੀ ਹਾਰ, ਲਗਾਤਾਰ ਤੀਜੀ ਵਾਰ।
ਇੱਕ ਕਾਂਗਰਸੀ ਮਿਲਿਆ ਮੈਨੂੰ, ਉਹ ਕਹਿੰਦਾ ਰਾਹੁਲ ਗਾਂਧੀ ਅੱਜ ਕਰ ਗਿਆ, ਕਹਿੰਦਾ ਵੀ ਮੁੱਖ ਮੰਤਰੀ ਸਾਡਾ ਅਮਰਿੰਦਰ ਹੋਊਗਾ। ਕਹਿੰਦਾ ਮਰਵਾ ਤੇ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਪਿਛਲੀ ਵਾਰ ਜਲੰਧਰ ਕਹਿ ਕੇ ਗਿਆ ਸੀ ਵੀ ਮੁੱਖ ਮੰਤਰੀ ਹੋਊਗਾ, ਜਲੰਧਰ ਦੀਆਂ 9 ਦੀਆਂ 9 ਹਾਰ ਗਏ ਸੀ। ਐਤਕੀ ਕਹਿੰਦਾ ਅੰਮ੍ਰਿਤਸਰ ਕਹਿ ਗਿਆ, ਮੈਂ 9 ਦੀਆਂ 9 ਇਹ ਵੀ ਗਈਆਂ। ਕਹਿੰਦਾ ਕਿਤੇ ਨਵਾਂ ਨਵਾਂ ਸ਼ਹਿਰ ਕਹਿ ਜੇ ਦੋ ਤਿੰਨ ਨੇ, ਚੱਲ ਸਰਕਾਰ ਤਾਂ ਬਣ ਜੂ, ਦੋ ਤਿੰਨ ਹੀ ਹਾਰਾਂਗੇ। ਮੈਨੂੰ ਅੱਜ ਪੱਤਰਕਾਰਾਂ ਨੇ ਪੁੱਛਿਆ ਰੋਡ ਸ਼ੋਅ 'ਚ, ਹਿੰਦੀ ਪੱਤਰਕਾਰ ਆਏ ਸੀ ਵੱਡੇ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਆਏ ਹੋਏ ਸੀ, "कैप्टन अमरिंदर को मुख्यमंत्री का नाम डिक्लेयर कर दिया, क्या कहना चाहेंगे?"
ਮੈਂ ਕਿਹਾ ਜੀ ਬਸ ਇਹਦਾ ਮਤਲਬ ਕਾਂਗਰਸ ਗਈ।
ਮੈਂ ਕਿਹਾ ਪਿਛਲੀ ਵਾਰ ਇਹ ਮੁੱਖ ਮੰਤਰੀ ਸੀ, ਜਦੋਂ ਲੜ ਰਹੇ ਸੀ ਉਦੋਂ ਹਾਰੇ ਸੀ, ਉਦੋਂ ਪਿਛਲੀ, ਜਦੋਂ ਪਿਛਲੀ ਵਾਰ, ਹੁਣ ਇਹ ਪਿਛਲੀ, ਇਦੋਂ ਪਿਛਲੀ ਵਾਰ ਇਹਨੂੰ ਮੁੱਖ ਮੰਤਰੀ ਕਹਿ ਕੇ ਲੜੇ ਸੀ, ਗਏ, ਹੁਣ ਤੀਜੀ ਵਾਰ
ਫੇਰ ਕਰਤਾ। ਚਲੋ ਸ਼ੁਕਰ ਹੈ, ਅਸੀਂ ਤਾਂ ਡਰਦੇ ਸੀ ਕਿਸੇ ਹੋਰ ਨੂੰ ਨਾ ਕਰ ਦੇਣ ਇਹ।
ਇਹ ਤਾਂ ਸਾਡੇ ਵਾਸਤੇ ਬਹੁਤ ਲੱਕੀ ਹੈ, ਬਹੁਤ ਮਿਹਨਤ ਕਰਦਾ ਕੈਪਟਨ। ਹਾਂ, ਤੁਹਾਨੂੰ ਲੱਗਦਾ ਵਲੰਟੀਅਰ ਤੁਸੀਂ ਹੋ?
ਲੈ ਲੈ ਲੈ, ਇਹ ਘਰੇ ਬਹਿ ਕੇ ਬਹੁਤ ਮਿਹਨਤ ਕਰਦਾ, ਪਾਰਲੀਮੈਂਟ 'ਚ ਗਏ ਹੀ ਨਹੀਂ। ਉਹ ਮੈਨੂੰ ਬੋਲਣਾ ਪੈ ਗਿਆ ਫਿਰ ਉੱਥੇ।
ਜੇ ਕਿਤੇ ਉੱਥੇ ਆਉਂਦਾ ਇਹ ਬੋਲਦਾ ਫਿਰ, ਹੈ ਕਿੰਨਾ ਮਿਹਨਤੀ ਆ, ਸਭ ਤੋਂ ਵੱਧ ਵਰਕ ਕਰ ਰਿਹਾ ਆਪਣੇ ਵਾਸਤੇ, ਪਾਰਟੀ ਵਾਸਤੇ ਸੁਖਬੀਰ
ਬਾਦਲ।
ਬਹੁਤ ਕੰਮ ਕਰਦਾ। ਹੋਲੀ ਵਾਲੇ ਦਿਨ ਆਪਾਂ ਛੁੱਟੀ ਕੀਤੀ ਸੀ, ਉਹਨੇ ਕੰਮ ਕੀਤਾ ਤੇ
ਅਸੀਂ ਫੋਟੋ ਖਿਚਾਈ ਸੀ ਐ।
ਬਹੁਤ ਕੰਮ ਕਰਦਾ ਹੈ। ਜੇ ਦੋ ਦਿਨ ਬਿਆਨ ਨਾ ਦੇਵੇ, ਆਪਾਂ ਮੈਨੂੰ ਐਂ ਲੱਗਣ ਲੱਗ ਜਾਂਦਾ ਯਾਰ ਪਾਰਟੀ ਥੋੜਾ ਥੱਲੇ ਨਹੀਂ ਜਾ ਰਹੀ, ਕਿਉਂਕਿ ਉਹ ਬਿਆਨ ਦਿੰਦਾ, ਆਪਣਾ ਕੰਮ
ਆਟੋਮੈਟਿਕ ਹੀ ਐ।
ਹਾਂ, ਕਹਿੰਦਾ ਸੋ ਵੀਰੋ, ਨਾ, ਨਾ, ਨਾ।
ਇਹ ਨਹੀਂ ਪੀਣਾ ਪਾਣੀ ਹੁਣ। ਕ੍ਰਾਂਤੀਆਂ 'ਚ ਕਿਤੇ ਪਾਣੀ ਹੁੰਦੇ ਨੇ।
ਸੋ ਵੀਰੋ, ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਕੀ ਕਹਿੰਦੀ ਆ ਹਰਸਿਮਰਤ ਕੌਰ? ਕਿ ਕਿੱਕਲੀ ਕਲੀਰ ਦੀ, ਕਿੱਕਲੀ, ਕੱਪ ਚਿੱਟਾ ਮੇਰੇ ਬਾਰਡਰ ਤੋਂ ਖੁੱਲ੍ਹਾ, ਦੱਸੋ ਕਿੰਨਾ? ਚਿੱਟਾ ਗਲੀ ਸਰਕਾਰ ਦਾ, ਚਿੱਟਾ ਸਾਡਾ ਬਾਦਲਾਂ ਦੀ ਬਹੂ ਵੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਹੌਲੀ ਜਾਇਓ, ਆਰਾਮ ਨਾਲ।